ਮੇਰੀ ਘਰਵਾਲੀ ਰੋਜ਼ ਰਾਤ ਨੂੰ ਮੇਰੇ ਸੌਣ ਤੋਂ ਬਾਅਦ ਘਰੋਂ ਬਾਹਰ ਜਾਂਦੀ ਤੇ ਮੇਰੇ ਪਰਸ ਵਿੱਚੋਂ ਕੁਝ ਪੈਸੇ ਲੈ ਕੇ ਜਾਂਦੀ। ਜਦੋਂ ਕੁਝ ਸਮੇਂ ਬਾਅਦ ਵਾਪਸ ਆਉਂਦੀ, ਉਸ ਦੇ ਹੱਥ ਵਿੱਚ ਇੱਕ ਲਿਫਾਫਾ ਹੁੰਦਾ। ਆਖਰ ਉਹ ਰੋਜ਼ ਕਿੱਥੇ ਜਾਂਦੀ ਸੀ? ਇਸ ਗੱਲ ਦਾ ਪਤਾ ਕਰਨ ਲਈ ਇੱਕ ਦਿਨ ਮੈਂ ਉਸ ਦਾ ਪਿੱਛਾ ਕੀਤਾ। ਫਿਰ ਜੋ ਮੈਂ ਦੇਖਿਆ, ਉਸ ਨੂੰ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰਾ ਨਾਂ ਸਚਿਨ ਹੈ ਤੇ ਮੈਂ ਆਪਣੀ ਮਾਂ ਦਾ ਇਕੱਲਾ ਹੀ ਸਹਾਰਾ ਸੀ। ਬਹੁਤ ਛੋਟਾ ਸੀ ਜਦੋਂ ਮੇਰਾ ਪਿਓ ਚਲਾ ਗਿਆ ਸੀ। ਸ਼ਾਇਦ ਮੈਨੂੰ ਸੋਝੀ ਵੀ ਨਹੀਂ ਸੀ। ਮੇਰੀ ਮਾਂ ਨੇ ਮੈਨੂੰ ਪਾਲ ਪੋਸ ਕੇ ਵੱਡੇ ਕੀਤਾ ਸੀ। ਮੈਂ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਆ ਕੇ ਕਿਹਾ ਕਿ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਜਦੋਂ ਮੈਂ ਪੁੱਛਿਆ ਕਿ ਤੁਸੀਂ ਕੀ ਗੱਲ ਕਰਨੀ ਹੈ, ਤਾਂ ਉਹਨਾਂ ਨੇ ਕਿਹਾ, ਮੈਂ ਤੇਰੇ ਲਈ ਕੁੜੀ ਵੇਖੀ ਹੈ ਤੇ ਤੇਰਾ ਵਿਆਹ ਪੱਕਾ ਕਰ ਦਿੱਤਾ। ਮਾਂ ਦੀ ਗੱਲ ਸੁਣ ਕੇ ਅਜੀਬ ਲੱਗਾ ਸੀ। ਮੇਰੇ ਬਿਨਾਂ ਪੁੱਛੇ ਉਹਨਾਂ ਨੇ ਇਹ ਸਭ ਕਰ ਦਿੱਤਾ। ਪਰ ਮੈਂ ਕੀ ਕਹਿ ਸਕਦਾ ਸੀ? ਮੈਂ ਆਪਣੀ ਮਾਂ ਦੀ ਗੱਲ ਕਦੇ ਨਹੀਂ ਟਾਲੀ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਵਿਆਹ ਦਾ ਦਿਨ ਆ ਗਿਆ। ਮੇਰੀ ਘਰਵਾਲੀ ਦਾ ਨਾਂ ਸਿੰਮੀ ਸੀ। ਜਦੋਂ ਉਸ ਨੂੰ ਵਿਦਾ ਕਰਾ ਕੇ ਘਰ ਲੈ ਆਇਆ, ਹੌਲੀ-ਹੌਲੀ ਮੈਨੂੰ ਉਸ ਨਾਲ ਪਿਆਰ ਹੋ ਗਿਆ, ਕਿਉਂਕਿ ਮੈਂ ਉਸ ਨੂੰ ਵਿਆਹ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਵੇਖਿਆ ਸੀ। ਉਸ ਨੇ ਪੂਰਾ ਘਰ ਸੰਭਾਲ ਲਿਆ ਸੀ। ਮੇਰੀ ਮਾਂ ਦੀ ਤਾਂ ਉਹ ਬਹੁਤ ਲਾਡਲੀ ਸੀ। ਮੇਰੀ ਮਾਂ ਮੇਰੇ ਨਾਲੋਂ ਜ਼ਿਆਦਾ ਉਸ ਨੂੰ ਪਿਆਰ ਕਰਦੀ, ਮਾਂ ਦੀ ਹਰ ਗੱਲ ਮੰਨਦੀ, ਹਮੇਸ਼ਾ ਮਾਂ ਦੀ ਸੇਵਾ ਕਰਦੀ। ਆਪਣੇ ਪੇਕੇ ਬਹੁਤ ਘੱਟ ਜਾਂਦੀ ਸੀ। ਕਦੇ-ਕਦੇ ਮੈਂ ਤੇ ਮਾਂ ਉਸ ਨੂੰ ਮਿਲਵਾ ਲਿਆਉਂਦੇ ਤੇ ਸਾਡੇ ਨਾਲ ਹੀ ਵਾਪਸ ਆ ਜਾਂਦੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਇੱਕ ਦਿਨ ਮੈਂ ਵੇਖਿਆ ਕਿ ਉਹ ਰਾਤ ਨੂੰ ਘਰ ਤੋਂ ਬਾਹਰ ਜਾ ਰਹੀ ਸੀ ਤੇ ਜਦੋਂ ਵਾਪਸ ਆਈ, ਉਸ ਦੇ ਹੱਥ ਵਿੱਚ ਇੱਕ ਲਿਫਾਫਾ ਸੀ। ਮੈਨੂੰ ਨੀਂਦ ਆਈ ਹੋਈ ਸੀ, ਇਸ ਲਈ ਜ਼ਿਆਦਾ ਧਿਆਨ ਨਹੀਂ ਦਿੱਤਾ। ਪਰ ਮੈਨੂੰ ਨਹੀਂ ਪਤਾ ਸੀ ਇਹ ਸਭ ਕੁਝ ਰੋਜ਼ ਹੋਊਗਾ। ਹੁਣ ਸਿੰਮੀ ਰੋਜ਼ ਰਾਤ ਨੂੰ ਇੱਦਾਂ ਹੀ ਕਰਦੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਆਖਰ ਉਹ ਕੀ ਕਰਦੀ ਸੀ। ਮੈਂ ਆਪਣੀ ਮਾਂ ਨੂੰ ਕੁਝ ਨਹੀਂ ਪੁੱਛ ਸਕਦਾ ਸੀ, ਕਿਉਂਕਿ ਮੇਰੀ ਮਾਂ ਉਸ ਨੂੰ ਬਹੁਤ ਪਿਆਰ ਕਰਦੀ ਸੀ। ਜੇ ਮੈਂ ਪੁੱਛਦਾ, ਉਹ ਮੇਰੇ ਨਾਲ ਹੀ ਗੁੱਸੇ ਹੋ ਜਾਂਦੀ। ਖੈਰ, ਇੱਕ ਦਿਨ ਮੈਂ ਉਸ ਦਾ ਪਿੱਛਾ ਕਰਨ ਦੀ ਸੋਚੀ ਤੇ ਸੌਣ ਦਾ ਨਾਟਕ ਕਰਨ ਲੱਗਾ। ਸਿੰਮੀ ਨੂੰ ਕੁਝ ਪਤਾ ਨਹੀਂ ਸੀ ਕਿ ਮੈਂ ਜਾਗਦਾ ਹਾਂ। ਉਸ ਨੇ ਮੇਰੇ ਪਰਸ ਵਿੱਚੋਂ ਪੈਸੇ ਕੱਢੇ ਤੇ ਬਾਹਰ ਜਾਣ ਲੱਗੀ। ਉਸ ਨੂੰ ਨਹੀਂ ਪਤਾ ਸੀ ਮੈਂ ਜਾਗ ਰਿਹਾ। ਮੈਂ ਵੀ ਉਸ ਦਾ ਪਿੱਛਾ ਕਰਨ ਲੱਗਾ। ਸਿੰਮੀ ਸਿੱਧਾ ਸਾਡੇ ਘਰ ਦੇ ਬਗੀਚੇ ਵਿੱਚ ਚਲੀ ਗਈ। ਮੈਂ ਉੱਥੇ ਲੁੱਕ ਕੇ ਖੜ੍ਹਾ ਹੋ ਗਿਆ। ਫਿਰ ਮੈਂ ਦੇਖਿਆ ਇੱਕ ਮੁੰਡੇ ਕੋਲ ਜਾ ਕੇ ਖੜ੍ਹੀ ਹੋ ਗਈ ਸੀ। ਉਹ ਮੁੰਡਾ ਸਿੰਮੀ ਨਾਲ ਗੱਲਾਂ ਕਰ ਰਿਹਾ ਸੀ। ਦੋਨੋਂ ਉੱਥੇ ਬੈਠ ਗਏ, ਪਤਾ ਨਹੀਂ ਕੀ ਗੱਲਾਂ ਕਰ ਰਹੇ ਸੀ। ਮੈਂ ਦੇਖ ਕੇ ਹੈਰਾਨ ਹੋ ਗਿਆ, ਆਖਰ ਇਹ ਕੀ ਚੱਲ ਰਿਹਾ ਸੀ? ਕੁਝ ਸਮਝ ਨਹੀਂ ਆ ਰਿਹਾ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਸੀ। ਉਸ ਨੇ ਮੈਨੂੰ ਇੰਨਾ ਵੱਡਾ ਧੋਖਾ ਦਿੱਤਾ ਸੀ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਸਿੰਮੀ ਮੇਰੇ ਨਾਲ ਇੱਦਾਂ ਕਰੂਗੀ। ਉਸ ਦੀ ਹਰ ਜ਼ਰੂਰਤ ਪੂਰੀ ਕੀਤੀ, ਜੋ ਕਹਿੰਦੀ ਉਹ ਮੈਂ ਮੰਨਦਾ, ਫਿਰ ਉਹ ਮੈਨੂੰ ਧੋਖਾ ਦੇ ਰਹੀ ਸੀ। ਮੈਂ ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ। ਫਿਰ ਆਪਣੇ ਕਮਰੇ ਵਿੱਚ ਚਲਾ ਗਿਆ ਤਾਂ ਜੋ ਸਿੰਮੀ ਨੂੰ ਪਤਾ ਨਾ ਚੱਲੇ ਕਿ ਮੈਂ ਉਸ ਨੂੰ ਵੇਖ ਲਿਆ। ਥੋੜ੍ਹੇ ਚਿਰ ਬਾਅਦ ਕਮਰੇ ਵਿੱਚ ਆਈ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ।
ਉਸ ਨੇ ਮੇਰੇ ਸਿਰ ਤੇ ਹੱਥ ਫੇਰਿਆ, ਮੇਰੇ ਕੋਲ ਬੈਠ ਗਈ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਦਿਲ ਕਰ ਰਿਹਾ ਸੀ ਉੱਠ ਕੇ ਉਸ ਦੇ ਮੂੰਹ ਤੇ ਥੱਪੜ ਮਾਰਾਂ ਤੇ ਉਸ ਨੂੰ ਪੁੱਛਾਂ ਕਿ ਆਖਰ ਇਹ ਸਭ ਕੀ ਚੱਲ ਰਿਹਾ ਹੈ। ਬੜਾ ਮੁਸ਼ਕਿਲ ਆਪਣੇ ਆਪ ਨੂੰ ਸੰਭਾਲਿਆ ਸੀ। ਬਸ ਦਿਲ ਵਿੱਚ ਇਹੀ ਚੱਲ ਰਿਹਾ ਸੀ ਕਿ ਉਹ ਮੇਰੇ ਨਾਲ ਇੱਦਾਂ ਕਿਉਂ ਕਰ ਰਹੀ ਹੈ। ਸਵੇਰੇ ਵੀ ਉਸ ਦੇ ਉੱਠਣ ਤੋਂ ਪਹਿਲਾਂ ਹੀ ਮੈਂ ਤਿਆਰ ਹੋ ਗਿਆ ਸੀ। ਮੇਰਾ ਮਨ ਬਹੁਤ ਉਦਾਸ ਸੀ। ਜਦੋਂ ਮੇਰੇ ਵੱਲ ਆਉਂਦੀ ਮੈਨੂੰ ਗੁੱਸਾ ਚੜ੍ਹਦਾ, ਮੇਰਾ ਦਿਮਾਗ ਖਰਾਬ ਹੋ ਜਾਂਦਾ। ਹਰ ਰੋਜ਼ ਕੋਸ਼ਿਸ਼ ਕਰਦਾ ਮੈਂ ਉਸ ਨਾਲ ਗੱਲ ਕਰਾਂ, ਪਰ ਮੈਂ ਗੱਲ ਨਹੀਂ ਕਰ ਸਕਦਾ ਸੀ। ਉਸ ਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਮੈਂ ਉਸ ਤੋਂ ਕਿੰਨਾ ਦੁਖੀ ਹਾਂ। ਉਹ ਹਰ ਰੋਜ਼ ਨਾਟਕ ਕਰਦੀ, ਪਤਾ ਨਹੀਂ ਜਿਵੇਂ ਮੈਨੂੰ ਕਿੰਨਾ ਪਿਆਰ ਕਰਦੀ ਹੋਵੇ। ਮੈਨੂੰ ਉਸ ਦੀ ਹਰ ਗੱਲ ਝੂਠੀ ਲੱਗਦੀ। ਦਿਲ ਕਰਦਾ ਉਸ ਨੂੰ ਬਿਠਾ ਕੇ ਪੁੱਛਾਂ, ਪਰ ਫਿਰ ਮੈਂ ਬਿਨਾਂ ਕਹੇ ਦਫ਼ਤਰ ਚਲਾ ਗਿਆ। ਮੇਰਾ ਵਰਤਾਓ ਉਸ ਨੂੰ ਹੈਰਾਨ ਕਰ ਰਿਹਾ ਸੀ, ਕਿਉਂਕਿ ਅੱਜ ਤੋਂ ਪਹਿਲਾਂ ਮੈਂ ਉਸ ਨਾਲ ਕਦੇ ਇੱਦਾਂ ਨਹੀਂ ਕੀਤਾ ਸੀ। ਮੈਂ ਦੁਖੀ ਮਨ ਨਾਲ ਦਫ਼ਤਰ ਗਿਆ। ਦਫ਼ਤਰ ਵਿੱਚ ਬੈਠ ਕੇ ਸੋਚ ਰਿਹਾ ਸੀ ਕਿ ਉਸ ਨੇ ਮੈਨੂੰ ਧੋਖਾ ਕਿਉਂ ਦਿੱਤਾ। ਬਾਰ-ਬਾਰ ਰਾਤ ਵਾਲੀ ਗੱਲ ਯਾਦ ਆ ਰਹੀ ਸੀ। ਸੋਚ ਰਿਹਾ ਸੀ ਜੇ ਮੇਰੇ ਨਾਲ ਖੁਸ਼ ਨਹੀਂ ਸੀ ਫਿਰ ਵਿਆਹ ਕਿਉਂ ਕੀਤਾ। ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਉਸ ਨੂੰ ਪਸੰਦ ਕਰਦੀ ਹੋਣੀ, ਇਸ ਲਈ ਉਸ ਨੇ ਮਾਂ ਦੇ ਦਬਾਅ ਵਿੱਚ ਆ ਕੇ ਮੇਰੇ ਨਾਲ ਵਿਆਹ ਕਰ ਲਿਆ। ਇਸ ਲਈ ਉਹ ਆਪਣੀ ਮਾਂ ਨੂੰ ਮਿਲਣ ਨਹੀਂ ਜਾਂਦੀ। ਉਸ ਦੀ ਆਪਣੀ ਮਾਂ ਨਾਲ ਨਹੀਂ ਬਣਦੀ ਹੋਣੀ, ਕਿਉਂਕਿ ਉਸ ਦੀ ਮਾਂ ਨੇ ਮੇਰੇ ਨਾਲ ਉਸ ਦਾ ਜ਼ਬਰਦਸਤੀ ਵਿਆਹ ਕਰਵਾ ਦਿੱਤਾ ਸੀ। ਮੈਂ ਆਪੇ ਗੱਲ ਸੋਚੀ ਜਾਂਦਾ, ਪਰ ਕੁਝ ਸਮਝ ਨਾ ਆਉਂਦਾ ਆਖਰ ਚੱਲ ਕੀ ਰਿਹਾ ਸੀ। ਮੈਂ ਉਸ ਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀ, ਪਰ ਇਸ ਗੱਲ ਦਾ ਮੇਰੀ ਮਾਂ ਤੇ ਬੁਰਾ ਅਸਰ ਹੋਣਾ ਸੀ। ਉਹ ਮੇਰੇ ਪਰਸ ਵਿੱਚੋਂ ਪੈਸੇ ਕੱਢ ਕੇ ਉਸ ਨੂੰ ਆਖਰ ਕਿਉਂ ਦਿੰਦੀ? ਉਸ ਨੂੰ ਮੈਂ ਕਿਸ ਤਰ੍ਹਾਂ ਰੰਗੇ ਹੱਥੀਂ ਫੜਾਂ? ਜਾਂ ਫਿਰ ਆਪਣੀ ਮਾਂ ਨੂੰ ਕਹਿੰਦਾ। ਫਿਰ ਸੋਚਿਆ ਕਿ ਜਿਸ ਥਾਂ ਬਗੀਚੇ ਵਿੱਚ ਬਹਿੰਦੇ ਨੇ ਉੱਥੇ ਕੈਮਰਾ ਰੱਖ ਦਿੰਦਾ, ਤਾਂ ਜੋ ਉਹਨਾਂ ਨੂੰ ਰੰਗੇ ਹੱਥੀਂ ਫੜ ਸਕਾਂ ਤੇ ਸਾਰੀ ਰਿਕਾਰਡਿੰਗ ਆਪਣੀ ਮਾਂ ਨੂੰ ਵਿਖਾ ਸਕਾਂ। ਇਹ ਸੋਚ ਕੇ ਕੈਮਰਾ ਲਿੱਤਾ ਤੇ ਬਗੀਚੇ ਵਿੱਚ ਸੈੱਟ ਕਰ ਦਿੱਤਾ। ਮੈਂ ਆਪਣੇ ਕਮਰੇ ਵਿੱਚ ਆ ਗਿਆ। ਮੈਨੂੰ ਦੁੱਖ ਹੋ ਰਿਹਾ ਸੀ। ਮੈਨੂੰ ਨੀਂਦ ਨਹੀਂ ਆਉਂਦੀ ਸੀ, ਜਿਸ ਦਾ ਫਾਇਦਾ ਉਹ ਚੁੱਕਦੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਮੈਂ ਨੀਂਦ ਦੀ ਦਵਾਈ ਖਾਨਾ ਤੇ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ, ਉਹ ਪੈਸੇ ਕੱਢਦੀ ਤੇ ਬਾਹਰ ਚਲੀ ਜਾਂਦੀ। ਅੱਜ ਮੈਨੂੰ ਪਤਾ ਸੀ ਬਾਹਰ ਜਾਊਗੀ ਤਾਂ ਮੈਂ ਉਸ ਨੂੰ ਰੰਗੇ ਹੱਥੀਂ ਫੜਾਂਗਾ। ਝੂਠ ਬੋਲਣ ਦੀ ਕੋਸ਼ਿਸ਼ ਕਰੂਗੀ ਤਾਂ ਉਸ ਵਿੱਚ ਰਿਕਾਰਡ ਹੋ ਜਾਊ। ਮੈਂ ਇੱਦਾਂ ਹੀ ਸੋ ਗਿਆ ਜਿੱਦਾਂ ਉਸ ਨੂੰ ਲੱਗੇ ਮੈਂ ਸੁੱਤਾ ਪਿਆ। ਮੈਂ ਉਸ ਨੂੰ ਬੜਾ ਰੁੱਖਾ ਜਵਾਬ ਦਿੰਦਾ, ਉਹ ਘਬਰਾ ਜਾਂਦੀ। ਉਹ ਸੋਚਦੀ ਕਿ ਆਖਰ ਮੈਂ ਉਸ ਨਾਲ ਕਿਉਂ ਇੱਦਾਂ ਗੱਲ ਕਰਦਾ। ਉਹ ਹਮੇਸ਼ਾ ਮੈਨੂੰ ਕਹਿੰਦੀ, ਮੇਰੀ ਇੱਕ ਵਾਰੀ ਗੱਲ ਤਾਂ ਸੁਣ ਲਓ, ਪਰ ਮੈਂ ਉਸ ਦੀ ਕੋਈ ਗੱਲ ਨਾ ਸੁਣੀ। ਮੈਨੂੰ ਬਹੁਤ ਜ਼ਿਆਦਾ ਗੁੱਸਾ ਸੀ। ਮੈਂ ਉਸ ਨੂੰ ਕਿਹਾ, ਤੈਨੂੰ ਕੀ ਲੱਗਦਾ ਮੈਂ ਤੇਰੀ ਰਾਤ ਵਾਲੀ ਹਰਕਤ ਨਹੀਂ ਦੇਖੀ? ਤੂੰ ਉਸ ਮੁੰਡੇ ਨੂੰ ਇੱਥੇ ਬੁਲਾਉਣੀ ਆ, ਤੈਨੂੰ ਕੀ ਲੱਗਦਾ ਮੈਂ ਨੀਂਦ ਦੀ ਦਵਾਈ ਖਾ ਕੇ ਸੌਂ ਜਾਂਦਾ ਤੇ ਮੈਨੂੰ ਕੁਝ ਪਤਾ ਨਹੀਂ ਲੱਗਦਾ?
ਉਹ ਮੁੰਡਾ ਨੀਵੀਂ ਪਾਈ ਖੜ੍ਹਾ ਸੀ ਤੇ ਸਾਡਾ ਰੌਲਾ ਸੁਣ ਕੇ ਮੇਰੀ ਮਾਂ ਵੀ ਆ ਗਈ। ਸਿੰਮੀ ਮੇਰੀ ਮਾਂ ਦੇ ਗਲ ਲੱਗ ਕੇ ਰੋਣ ਲੱਗੀ ਤੇ ਮੇਰੀ ਮਾਂ ਮੈਨੂੰ ਹੀ ਝਿੜਕਣ ਲੱਗੀ। ਮੈਂ ਕਿਹਾ, ਜ਼ਰੂਰੀ ਨਹੀਂ ਇਹ ਹਰ ਵਾਰੀ ਸਹੀ ਹੋਵੇ। ਮੈਂ ਉਸ ਉੱਤੇ ਇਲਜ਼ਾਮ ਲਾਉਣ ਲੱਗਾ ਕਿ ਇਸ ਦਾ ਕਰੈਕਟਰ ਖਰਾਬ ਹੈ, ਇਸ ਨੇ ਮੈਨੂੰ ਧੋਖਾ ਦਿੱਤਾ, ਇਹ ਰਾਤ ਨੂੰ ਮੁੰਡੇ ਨੂੰ ਇੱਥੇ ਬੁਲਾਉਂਦੀ ਹੈ। ਮੈਂ ਕੱਲ੍ਹ ਰਾਤ ਦਾ ਇਹ ਸਭ ਕੁਝ ਜਾਣਦਾ ਹਾਂ।
ਮੈਂ ਇਸ ਦਾ ਪਿੱਛਾ ਕੀਤਾ ਤਾਂ ਸਿੰਮੀ ਕਹਿਣ ਲੱਗੀ, ਅਜਿਹੀ ਕੋਈ ਗੱਲ ਨਹੀਂ, ਇੱਕ ਵਾਰੀ ਮੇਰੀ ਗੱਲ ਸੁਣ ਲਓ। ਮੇਰੀ ਮਾਂ ਮੈਨੂੰ ਹੀ ਬੋਲ ਰਹੀ ਸੀ ਕਿ ਪਹਿਲਾਂ ਇਸ ਦੀ ਗੱਲ ਸੁਣ ਲੈ। ਮੈਂ ਮਾਂ ਨੂੰ ਰਿਕਾਰਡਿੰਗ ਦਿਖਾਉਂਦੇ ਹੋਏ ਕਿਹਾ, ਇਹ ਦੇਖੋ ਰਿਕਾਰਡਿੰਗ। ਉਹ ਦੋਨੋਂ ਆਪਸ ਵਿੱਚ ਗੱਲਾਂ ਕਰ ਰਹੇ ਸੀ, ਜਿਸ ਵਿੱਚ ਮੁੰਡਾ ਸਿੰਮੀ ਨੂੰ ਕਹਿ ਰਿਹਾ ਸੀ, ਦੀਦੀ ਤੇਰਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਅਜਿਹੇ ਹਾਲਾਤ ਵਿੱਚੋਂ ਚੁੱਕ ਕੇ ਮੇਰੀ ਮਦਦ ਕੀਤੀ। ਅੱਜ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ, ਮੇਰੀ ਨੌਕਰੀ ਲੱਗ ਗਈ ਹੈ। ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ, ਚੰਗੇ ਕੱਪੜੇ ਦਿੱਤੇ ਤੇ ਇੱਕ ਦੁਕਾਨ ਤੇ ਲਾਇਆ ਤਾਂ ਜੋ ਮੈਂ ਆਪਣੀ ਪੜ੍ਹਾਈ ਦਾ ਖਰਚਾ ਚੁੱਕ ਸਕਾਂ, ਤੇ ਜਦੋਂ ਮੈਨੂੰ ਕਦੇ ਲੋੜ ਪਈ ਤੁਸੀਂ ਹਮੇਸ਼ਾ ਮੇਰੀ ਮਦਦ ਕੀਤੀ। ਤੁਹਾਡੇ ਕਰਕੇ ਹੀ ਮੈਂ ਆਪਣੇ ਪੈਰਾਂ ਤੇ ਖੜ੍ਹਾ। ਸਿੰਮੀ ਰੋਂਦੇ ਹੋਏ ਕਹਿਣ ਲੱਗੀ, ਮੇਰਾ ਭਰਾ ਹੈ। ਕੁਝ ਦਿਨ ਪਹਿਲਾਂ ਜਦ ਮੈਂ ਬਾਜ਼ਾਰ ਗਈ ਸੀ, ਮੈਨੂੰ ਉੱਥੇ ਬਹੁਤ ਬੁਰੀ ਹਾਲਤ ਵਿੱਚ ਮਿਲਿਆ ਸੀ। ਉਸ ਦੀ ਸੌਤੇਲੀ ਮਾਂ ਨੇ ਇਸ ਨੂੰ ਘਰੋਂ ਕੱਢ ਦਿੱਤਾ, ਇਸ ਲਈ ਉਸ ਦੀ ਇਹ ਹਾਲਤ ਸੀ। ਮੈਂ ਇਸ ਦਾ ਸਹਾਰਾ ਬਣੀ, ਤੁਹਾਡੇ ਕੋਲੋਂ ਕੁਝ ਪੈਸੇ ਲੈ ਕੇ ਇਸ ਨੂੰ ਦਿੰਦੀ ਤੇ ਇਸ ਨੂੰ ਇੱਕ ਦੁਕਾਨ ਤੇ ਵੀ ਲਾ ਦਿੱਤਾ ਤਾਂ ਜੋ ਆਪਣੀ ਪੜ੍ਹਾਈ ਪੂਰੀ ਕਰ ਸਕੇ, ਕਿਉਂਕਿ ਇੰਨੇ ਪੈਸੇ ਮੈਂ ਇਸ ਨੂੰ ਨਹੀਂ ਦੇ ਸਕਦੀ ਸੀ। ਪਰ ਮੇਰੇ ਤੋਂ ਜਿੰਨਾ ਹੁੰਦਾ ਮੈਂ ਇਸ ਦੀ ਮਦਦ ਕਰਦੀ। ਇਹ ਰੋਜ਼ ਮੈਨੂੰ ਮਿਲਣ ਲਈ ਆਉਂਦਾ ਤੇ ਆਪਣੀ ਭੈਣ ਸਮਝ ਕੇ ਮੇਰੇ ਲਈ ਕੁਝ ਨਾ ਕੁਝ ਲੈ ਕੇ ਆਉਂਦਾ। ਹੁਣ ਮੈਨੂੰ ਸਾਰੀ ਗੱਲ ਸਮਝ ਆ ਰਹੀ ਸੀ। ਮੈਨੂੰ ਆਪਣੇ ਆਪ ਤੋਂ ਸ਼ਰਮ ਆ ਰਹੀ ਸੀ। ਮੈਂ ਆਪਣੀ ਮਾਂ ਸਿੰਮੀ ਤੇ ਉਸ ਦੇ ਭਰਾ ਨਾਲ ਨਜ਼ਰਾਂ ਨਹੀਂ ਮਿਲਾ ਪਾ ਰਿਹਾ ਸੀ। ਮੈਂ ਬਿਨਾਂ ਪੁੱਛੇ, ਬਿਨਾਂ ਸੋਚੇ ਸਮਝੇ ਕੀ ਕੁਝ ਸੋਚ ਲਿਆ ਸੀ। ਹੁਣ ਮੇਰੇ ਕੋਲ ਅਫਸੋਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਪੰਜਾਬੀ ਵਿਰਸਾ ਕਹਾਣੀਆਂ ਨੂੰ ਸਪੋਰਟ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।